ਸਾਡੇ ਨੂਰਪੁਰ ਚਟਾ ਪਿੰਡ ਦੇ ਵਿੱਚ ਮੈਨਪੁਰ ਦੇ ਵਿੱਚ ਹੀ ਪੈਂਦਾ ਇਹਦੇ ਵਿੱਚ ਇੱਕ ਬੇਅਦਬੀ ਦਾ ਇਨਸੀਡੈਂਟ ਜਿਹੜਾ ਸੀਗਾ ਰਿਪੋਰਟ ਹੋਇਆ ਸੀਗਾ ਇਸ ਦੇ ਸਬੰਧ ਵਿੱਚ ਜਿਹਦੀ ਆਪਾਂ ਪਹਿਲੀ ਪ੍ਰੈਸ ਵਾਰਤਾ ਕੀਤੀ ਸੀਗੀ ਉਹਦੇ ਵਿੱਚ ਅਸੀਂ ਇੱਕ ਐਫ ਆਈ ਆਰ ਨੰਬਰ 46 ਦਰਜ ਕੀਤੀ ਸੀਗੀ ਅੰਦਰ ਸੈਕਸ਼ਨ 299 ਬੜੀ ਮੁਸਤੈਦੀ ਦੇ ਨਾਲ ਕੰਮ ਕਰਦੇ ਹੋਏ ਸਾਡੇ ਮਾਨਯੋਗ ਐਸ ਐਸ ਪੀ ਸਾਹਿਬ ਵੱਲੋਂ ਜਿਹੜੀ ਟੀਮਾਂ ਗਠਿਤ ਕੀਤੀ ਗਈਆਂ ਇਹਦੇ ਵਿੱਚ ਸਾਡੇ ਜਿਹੜੇ ਡੀ ਐਸ ਪੀ ਗੜਸ਼ੰਕਰ ਸੀਗੇ DSPD, charge, अलग -अलग आ, DSP D CIA ਇਨਚਾਰਜ ਤੇ ਮੇਰੇ ਵੱਲੋਂ ਜਿਹੜਾ ਸੀਗਾ ਮੌਕੇ ਦੇ ਉੱਪਰ ਆ ਕੇ ਵਿਜ਼ਿਟ ਕੀਤਾ ਗਿਆ ਤੇ ਅਲੱਗ-ਅਲੱਗ ਪਹਿਲੂਆਂ ਦੇ ਉੱਪਰ ਜਿਹੜੀ ਸੀਗੀ ਅਸੀਂ ਆਪਣੀ ਇਨਵੈਸਟੀਗੇਸ਼ਨ ਆਰੰਭ ਕੀਤੀ ਇਸ ਇਨਵੈਸਟੀਗੇਸ਼ਨ ਨੂੰ ਅਸੀਂ ਜੋ ਵੀ ਘੰਟਿਆਂ ਦੇ ਅੰਦਰ ਸਾਡੇ ਜਿਹੜੇ DSP ਗੜਸ਼ੰਕਰ ਹੈਗੇ ਤੇ ਹੋਰ ਬਾਕੀ ਜਿਹੜੀ ਟੀਮ ਮੈਂਬਰ ਹੈਗੇ ਆਪਾਂ 24 ਘੰਟਿਆਂ ਦੇ ਵਿੱਚ ਵਿੱਚ ਇਸ ਇਸ ਸੈਂਸਿਟਿਵ ਇਸ਼ੂ ਨੂੰ ਟ੍ਰੇਸ ਕਰ ਲਿਆ ਜਿਹਦੇ ਵਿੱਚ ਇੱਕ ਗੁਰਵਿੰਦਰ ਗਿੰਦਾ ਜਿਹੜਾ ਕਿ ਮੋਰਾਵਲੀ ਰਹਿਣ ਦਾ ਬੰਦਾ ਇਹ ਬੰਦਾ ਪੇਸ਼ੇ ਤੋਂ ਪਾਰਟੀ ਹੈ ਤਾਂ ਇਹ ਬੰਦਾ ਜਿਹੜਾ ਸੀਗਾ ਅਸੀਂ ਇਹਨੂੰ ਅਰੈਸਟ ਕੀਤਾ ਸਰ ਕੁਛ ਬਾਹਰ ਆਊਟਸਾਈਡ ਦਾ ਪੁਲਿਸ ਸਟੇਸ਼ਨ 'ਤੇ ਕੁਸਚਨ ਕਰੇ ਬੰਦੀਆਂ ਹੈਗੀਆਂ ਹੈਗੀਆਂ ਉਹ ਆਬਜੈਕਟ ਘਰ ਆਈਆਂ ਕਿ ਇਸ ਤਰ੍ਹਾਂ ਹੋ ਨਹੀਂ ਸਕਦੀ ਆ ਕਿ ਤੁਹਾਡੇ ਕਿਸ ਤਰ੍ਹਾਂ ਕੋਈ ਵਿਗਿਆਨਕ ਤੰਸਗਾ ਜਾਂ ਕੋਈ ਤੁਹਾਡੀ ਥਿਊਰੀ ਸੀ ਜਾਂ ਉਸਨੇ ਆਪ ਅਸੈਪਟ ਕਰ ਲਿਆ ਹੈ ਇਹ ਦੇਖਿਓ ਪਾਈ ਦੇ ਵਿੱਚ ਤਾਂ ਇੱਕ ਬੜੇ ਬੜੇ ਮੈਟੀਕੁਲਸ ਜਿਹੇ ਤਰੀਕੇ ਦੇ ਨਾਲ ਆਪਾਂ ਜਿਹੜੀ ਕੁਸ਼ੀ ਨੂੰ ਕੁਝ ਇੱਕ ਬੰਦੇ ਜਿਹੜੇ ਸੀਗੇ ਆਪਾਂ ਰਾਉਂਡ ਆਫ ਕੀਤੇ ਹੋਏ ਸੀਗੇ ਉਹਨਾਂ ਦੇ ਨਾਲ ਅਪਾ ਜਦੂ ਬੜੇ ਤਰੀਕੇ ਦੇ ਨਾਲ ਆਪਾਂ ਉਹਨਾਂ ਦੀ ਕੁਐਸਚਨਿੰਗ ਕਰਨੀ ਸ਼ੁਰੂ ਕੀਤੀ ਬੇਸਡ ਓਨ आवर ਟੈਕਨੀਕਲ ਇਨਪੁਟ ਆਲਸੋ ਤੇ ਉਹਨਾਂ ਵੱਲੋਂ ਫਿਰ ਇਹ ਚੀਜ਼ ਕੰਫੈਸ ਕੀਤੀ ਗਈ ਕਿ ਇਹ ਉਹਨਾਂ ਦੇ ਵੱਲੋਂ ਹੀ ਜਿਹੜਾ ਆਪਣਾ ਪਾਠੀ ਜਿਹੜਾ ਹੈਗਾ ਗੁਰਵਿੰਦਰ ਗਿੰਦਾ ਉਹਦੇ ਵੱਲੋਂ ਹੀ ਇਹ ਜਿਹੜਾ ਜਿਹੜਾ ਬੀਐਡੀਪੀ ਇਹਦਾ ਕੰਮ ਸੀਗਾ ਉਹ ਕੀਤਾ ਗਿਆ ਸੀ। ਇਹ ਸਰ ਇੰਟੈਂਸ਼ਨਲੀ ਸੀ ਜਾਂ ਕੋਈ ਜਦ ਨਹੀਂ ਹੋ ਗਿਆ ਉਹਦੇ ਕੋਲ। ਦੇਖਿਏ ਮੈਟਰ ਆਫ ਇਨਵੈਸਟੀਗੇਸ਼ਨ ਹੈ। ਇਦੇ ਵਿੱਚ ਹਾਲ ਦੀ ਗੱਡੀ ਦੇ ਵਿੱਚ ਕਿਸੇ ਕਨਕਲੂਜਨ ਦੇ ਉੱਪਰ ਆਣਾ ਥੋੜਾ ਔਖਾ ਹੈ ਲੇਕਿਨ ਹਰ ਇੱਕ ਚੀਜ਼ ਜਿਹੜੀ ਆਪਾਂ ਕਰਾਂਗੇ ਇਟ ਵਿਲ ਬੀ ਬੇਸਡ ਔਨ ਐਵਿਡੈਂਸਿਸ ਇਸੇ ਕਰਕੇ ਆਪਾਂ ਇਹਦਾ ਇੱਕ ਦਿਨ ਦਾ ਰਿਮਾਂਡ ਜਿਹੜਾ ਹੈ ਉਹ ਪ੍ਰਕ्योर ਕੀਤਾ ਤੇ ਇਹ ਰਿਮਾਂਡ ਦੇ ਵਿੱਚ ਆਪਾਂ ਬਿਲਕੁਲ ਥੋਰੋਲੀ ਜਿਹੜੀ ਹੈਗੀ ਇਨਵੈਸਟੀਗੇਸ਼ਨ ਕਰਾਂਗੇ ਹਰ ਇੱਕ ਐਂਗਲ ਨੂੰ ਆਪਾਂ ਵਰਕ ਆਊਟ ਕਰਾਂਗੇ ਕਿ ਕੀ ਇਹਦੇ ਪਿੱਛੇ ਇਹਦੇ ਵੱਲੋਂ ਸੈਵਨ ਹੋਇਆ ਸੀਗਾ ਜਾਂ ਇਹਦੇ ਵੱਲੋਂ ਇਹਦੇ ਪਿੱਛੇ ਕਿਸੇ ਬੰਦੇ ਦਾ ਹੱਥ ਸੀਗਾ ਇਹ ਸਾਰੀ ਚੀਜ਼ਾਂ ਜਿਹੜੀ ਹੈਗੀ ਆਪਾਂ ਔਨ ਰਿਕਾਰਡ ਡਿਊਰਿੰਗ ਰਿਮਾਂਡ ਲੈ ਕੇ ਆ ਰਹੇ ਹਾਂ ਸਰ ਦੇਖਣ ਨੂੰ ਕਿੰਨਾ ਲੱਗਦਾ ਹੈ ਉਹ ਕਿ ਮੈਂਟਲ ਅਫਸਰ ਦੇ ਦੇਖੀ ਹਾਲ ਦੀ ਗੱਡੀ ਦੇ ਵਿੱਚ ਜਿੰਨੀ ਕਿ ਆਪਾਂ ਪੁੱਛਗਿੱਛ ਕੀਤੀ ਹੈ ਹੀ ਇਜ਼ ਲੁਕਿੰਗ ਫਾਈਨ ਫਿਰ ਵੀ ਇਹ ਬਈੜਾ ਇਹਦਾ ਮੈਡੀਕਲ ਕਰਵਾਉਣਾ ਹੁੰਦਾ ਮੈਡੀਕਲ ਦੌਰਾਨ ਜਿਹੜੀ ਹੈਗੀ ਜਿਹੜੀ ਡਾਕਟਰ ਦਾ ਓਪੀਨੀਅਨ ਜਿਹੜਾ ਹੈ ਉਹ ਵੀ ਲਿਆ ਜਾਏ ਪਰ ਮੇਨ ਸੈਂਸ ਦੇ ਉਹ ਪੱਖ ਹੀ ਆ ਤਾਂ ਮੈਂਟਲ ਡਿਸਟਰਬ ਦਾ ਹੋ ਨਹੀਂ ਸਕਦਾ ਦੇਖੀ ਤੁਹਾਡੇ ਵੱਲੋਂ ਕੁਐਸਚਨ ਆਇਆ ਮੈਂ ਬੋਲ ਰਿਹਾ ਕਿ ਸਾਡੀ ਪੁੱਛਗਿੱਛ ਮੁਤਾਬਕ ਹਲੇ ਤੱਕ ਉਹ ਬਿਲਕੁਲ ਸੌਂਡ ਲੱਗ ਰਿਹਾ ਹੈ ਸੌਂਡ ਮਾਈਂਡ ਲੱਗ ਰਿਹਾ ਹੈ ਫਿਰ ਵੀ ਆਪਾਂ ਇੱਕ ਡਾਕਟਰ ਓਪੀਨੀਅਨ ਜ਼ਰੂਰ ਲੈਣਾ ਹੁੰਦਾ ਡਾਕਟਰ ਨੂੰ ਆਪ ਇਦਾਂ ਹੀ ਕਿ ਜਿਹੜੀ ਨੂਰਪੁਰ ਜੱਟਾਂ 'ਚ ਬੇਦਬੀ ਹੋਈ ਆ ਇਹ 30 ਅੰਗ ਮਹਾਰਾਜ ਦੇ ਖੰਡਰ ਕੀਤੇ ਗਏ ਨੇ ਅੰਗ ਮਹਾਰੇ ਦੇ ਜ਼ਖਮੀ ਕੀਤੇ ਗਏ ਨੇ ਕਿ ਉਹ ਬੰਦਾ ਨਿਕਲਿਆ ਕਿ ਜਿਹੜਾ ਪਿੰਡਾਂ ਵਿੱਚ ਜਾ ਕੇ ਪਾਠ ਕਰਦਾ ਹੈ ਇਹ ਗੁਰਿੰਦਰ ਸਿੰਘ ਪਿੰਡ ਮੋਰਾਵੜੀ ਦਾ ਰਹਿਣ ਵਾਲਾ ਕਿ ਨੂਰਪੁਰ ਜੱਟਾਂ ਆਇਆ ਸੀ ਇਹਨੇ ਜਾਣ ਬੁਝ ਕੇ ਗੁਰੂ ਗ੍ਰੰਥ ਸਾਹਿਬ ਦੇ 30 ਅੰਗ ਜਿਹੜੇ ਜ਼ਖਮੀ ਕੀਤੇ ਨੇ ਉਹ ਬਰਦਾਸ਼ਤਨ ਤੋਂ ਬਾਹਰੇ ਸੀ ਅੱਜ ਜਦੋਂ ਅਸੀਂ ਏਐਸਆਈ ਸਾਲਾਂ ਚੋਂ ਕੀ ਆਲੇ ਨਾਲ ਗੱਲਬਾਤ ਕੀਤੀ ਤੇ ਉਹਨੇ ਇਹ ਸਾਨੂੰ ਗੱਲ ਕਹਿ ਦਿੱਤੀ ਜਿਹਦੇ ਨਾਲ ਸਾਡੇ ਹਿਰਦੇ ਹੋਰ ਬਲੁੰਦਰੇ ਗਏ ਕਹਿੰਦਾ ਕਿ ਗੁਰੂ ਗ੍ਰੰਥ ਸਾਹਿਬ ਬਿਰਸਾਂ ਤੇ ਅੰਗ ਥਲਦਿਆਂ ਇਹ ਮਹਾਰਾਜ ਦੇ ਖੰਡਨ ਹੋਏ ਨੇ ਅਸੀਂ ਇੱਥੇ ਐਸਪੀ ਐਸਪੀ ਹੈੱਡਕੁਆਰਟਰ ਨੂੰ ਆਣ ਕੇ ਮਿਲੇ ਡੀਐਸਪੀ ਜਿਹੜੇ ਗੜ ਸ਼ੰਕਰ ਨੂੰ ਮਿਲੇ ਉਹਨਾਂ ਨੇ ਸਾਨੂੰ ਪੂਰਾ ਭਰੋਸਾ ਦਿਵਾਇਆ ਕਿ ਇਸ ਬੰਦੇ ਨੂੰ ਜਿਹੜੀ ਆ ਸਖਤੀ ਸੀ ਅਦਾਲਤ ਕੋਲੋਂ ਜਿਹੜੀ ਸਜ਼ਾ ਦਵਾਵਾਂਗੇ ਤੇ ਸਾਡੇ ਵੱਲੋਂ ਕਿਸੇ ਗੱਲ ਦੀ ਕਮੀ ਨਹੀਂ ਹੋਏਗੀ ਨਾ ਅਸੀਂ ਇਹ ਤਾਂ ਹੁਣ ਰਿਮਾਂਡ ਵੀ ਲੈ ਰਹੇ ਆਂ ਇਹ ਇਹਨਾਂ ਨੂੰ ਗੱਲ ਕਹੀਏ ਕਿ ਇਹ ਲੰਬੇ ਸਮੇਂ ਤੋਂ ਬੰਦਾ ਜਿਹੜਾ ਗੁਰੂ ਘਰ ਪਿੰਡਾਂ ਜਾ ਕੇ ਪਾਠ ਕਰਦਾ ਜੇ ਇਹ ਇੱਥੇ ਗੁਰੂ ਸਾਹਿਬ ਦੀ ਬੇਦਵੀ ਕਰ ਸਕਦਾ ਇਹਨੇ ਹੋਰ ਵੀ ਕਿਤੇ ਪਿੰਡਾਂ ਵਿੱਚ ਜਰੂਰ ਇਹ ਅਸੀ ਪੜਨਾ ਕੀਤੀ ਹੋਵੇਗੀ। ਉਹ ਜਿਹੜੇ ਬੰਦੇ ਨੂੰ ਹਲਕਾ ਆ ਜਾਂ ਪੁੱਤੇ ਉਹਨੂੰ ਕਾਹਜ ਹੁੰਦਾ ਹੈ। ਉਹ ਕਈਆਂ ਥਾਵਾਂ ਤੇ ਮੂੰਹ ਮਾਰਦਾ ਹੈ। ਇਹਨੇ ਹੋਰ ਵੀ ਕਿਤੇ ਕਰਨਾ ਇਹੋ ਜਿਹੀ ਕੀਤੀ ਹੋਵੇਗੀ ਇਹ ਬੰਦੇ ਦੀ ਤੈਅ ਤੱਕ ਜਰੂਰ ਜਾਇਓ ਕਿ ਇਹ ਕੌਣ ਕਰ ਰਿਹਾ ਹੈ ਇਹਦੇ ਕੋਲੋਂ ਤੇ ਇਹ ਕਿਉਂ ਕਰ ਰਿਹਾ ਹੈ। ਬਾਬਾ ਜੀ ਤੁਸੀਂ ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਹੋ? ਵੇਖੋ ਜੀ ਸਾਡੇ ਜਿਹੜੇ ਵੱਡੇ ਧਾਰਮਿਕ ਲੀਡਰ ਉਹਨਾਂ ਤੋਂ ਅਸੀਂ ਦੁਖੀ ਹਾਂ ਕਿ ਜਿਹੜੀ 299 ਧਾਰਾ ਪਹਿਲਾਂ 295ਏ ਤੇ 295 ਲਾਈ ਜਾਂਦੀ ਸੀ ਹੁਣ ਉਹ ਧਾਰਾ ਨੂੰ ਬਦਲ ਕੇ 299 ਕਰ ਦਿੱਤੀ ਗਈ ਆ ਪਰ ਇਹਦੇ ਵਿੱਚ ਅਜੇ ਤੱਕ ਕਿਸੇ ਦੇ ਦੋਸ਼ੀ ਨੂੰ ਸਜ਼ਾ ਨਹੀਂ ਹੋਈ ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀਆਂ ਬੇਇੱਜ਼ਤੀਆਂ ਕਰਨ ਵਾਲਿਆਂ ਨੂੰ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਸਪੋਰਟ ਹੀ ਦਿੰਦੀ ਆ ਰਹੀ ਆ ਭਾਵੇਂ ਪੁਣਿਆਰੇ ਵਰਗਾ ਤੇ ਭਾਵੇਂ ਨੂਰਮੈਲੀਆ ਤੇ ਭਾਵੇਂ ਸਰਸੀ ਵਾਲਾ ਦਾ ਜਿਹੜੇ ਹੋਰ ਵੀ ਇਹ ਇਤਿਹਾਸਾਰਾਂ ਵਰਗੇ ਬਾਪੂ ਵਰਗੇ ਨੂੰ ਸਰਕਾਰਾਂ ਸਪੋਰਟ ਹੀ ਦਿੰਦੀਆਂ ਨੇ ਇਹ ਤਾਲੂਕਾਂ ਦੇ ਹੌਸਲੇ ਵਧ ਰਹੇ ਨੇ ਜੇਕਰ ਇਹਨਾਂ ਨੂੰ ਕਿਉਂਕਿ ਇਹ ਚਾਰ ਆਪਣੇ ਧਰਮ ਨੇ ਚੋਹਾਂ ਧਰਮਾਂ ਦੇ ਗ੍ਰੰਥ ਨੇ ਭਾਵੇਂ ਬਾਈਬਲ ਹੈ ਭਾਵੇਂ ਕੁਰਾਨ ਸ੍ਰੀਫ ਹੈ ਤੇ ਭਾਵੇਂ ਗੀਤਾ ਹੈ ਤੇ ਭਾਵੇਂ ਤਾਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਕਿਸੇ ਵੀ ਧਰਮ ਦੇ ਗ੍ਰੰਥ ਦਾ ਕੋਈ ਬੇਦਬੀ ਕਰਦਾ ਹੈ ਨਰਾਦਰ ਕਰਦਾ ਹੈ ਉਹਦੇ ਉੱਪਰ ਉਹਨੂੰ ਫਾਂਸੀ ਹੋਣੀ ਚਾਹੀਦੀ ਹੈ ਕਿ ਗਾਂ ਕੋਈ ਗਲਤੀ ਮਾਰਾ ਦਾ ਬੇਦਬੀ ਨਾ ਕਰੇ ਇਹ ਅਸੀਂ ਮੰਗ ਕਰਦੇ ਹਾਂ ਸੈਂਟ ਸਰਕਾਰ ਕੋਲੋਂ ਕਿ ਉਹ ਕਰ ਸਕਦੇ ਨੇ ਕਿ 15 ਵਿੱਚੋਂ ਵੀਰ ਵੀ ਹੁੰਦੀਆਂ ਆ ਰਹੀਆਂ ਨੇ ਤੇ ਅੱਜ ਤੱਕ ਦੇ ਵੀ ਧਾਰਮਿਕ ਜਥੇਬੰਦੀ ਨੇ ਇੱਕ ਮੰਚ ਦੇ ਇੱਕ ਥਾਂ ਬਹਿ ਕੇ ਕੋਈ ਐਸਾ ਸਖਤ ਫੈਸਲਾ ਨਹੀਂ ਲਿਆ ਜਿਹਦੇ ਅੰਦਰ ਸਾਡੇ ਰੋਸ ਹੈ ਹਾਂ ਉਹ ਜਿਹੜਾ ਐਸਪੀਡੀ ਨੇ ਦੱਸਿਆ ਵਾ ਕਿ ਅਸੀਂ ਜਦੋਂ ਇਹਨੂੰ ਤੈ ਤੱਕ ਗਏ ਆ ਤੇ ਉਹਨੇ ਮੰਨਿਆ ਵਾ ਇਹਦੀ ਵੀਡੀਓਗ੍ਰਾਫੀ ਵੀ ਕੀਤੀ ਗਈ ਕਿ ਹਾਂ ਮੈਂ ਗੁਰੂ ਸਾਹਿਬ ਦੇ ਹੰਗ ਜਿਹੜੇ ਆ ਉਹ ਪਾੜੇ ਆ ਛੇ ਗਰੰਥੀ ਪਾਠੀ ਸਿੰਘ ਨੇ ਇਹ ਪਿੰਡ ਮੈਂ ਇੱਕ ਹੋਰ ਤੁਹਾਡੇ ਮਿਹਰੇ ਦੱਸ ਦੇਵਾਂ ਕਿ ਇਹੜਾ ਹੈਗਾ ਵਾ ਗੁਰਿੰਦਰ ਗੁਰਿੰਦਰ ਪਾਠੀ ਜਿਹੜਾ ਗੁਰੂ ਦਾ ਦਿੱਤਾ ਖਾ ਰਿਆ ਹੈ ਇਹ ਪਿੰਡ ਮੋਰਾਂਵਾਲੀ ਦਾ ਰਹਿਣ ਵਾਲਾ ਵਾ ਇਹ ਪਿੰਡ ਦਾ ਬਿਲਕੁਲ ਇਹਦਾ ਬਾਈਕਾਡ ਕੀਤਾ ਚੇਂਜ ਕਰਨਾ ਚਾਹੀਦਾ ਹੈ ਤੇ ਪਿੰਡ ਵਿੱਚ ਚੱਲੇ ਹੁਣ ਇਕੱਠੀ ਹੋ ਗਈ ਉੱਥੇ ਉਹਦੇ ਸਪੀਕਰ 'ਚ ਬੋਲ ਕੇ ਆਵਾਂਗੇ ਕਿ ਇਹਦੇ ਗਮੀ ਤੇ ਖੁਸ਼ੀ ਦੇ ਗੁਰੂ ਗ੍ਰੰਥ ਸਾਹਿਬ ਜੀ ਨਾ ਦਿੱਤੇ ਜਾਣ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੀ ਅਸੀਂ ਮੰਗ ਕਰਦੇ ਆਂਗੇ ਇਹ ਜਿਹੜਾ ਉੱਥੋਂ ਹੁਕਮਨਾਮਾ ਜਾਰੀ ਕੀਤਾ ਜਾਵੇ ਸੰਦੇਸ਼ ਜਾਰੀ ਕੀਤਾ ਜਾਵੇ ਕਿ ਇਹਨੂੰ ਕੋਈ ਵੀ ਗਮੀ ਤੇ ਖੁਸ਼ੀ ਦੇ ਗੁਰੂ ਗ੍ਰੰਥ ਸਾਹਿਬ ਨਾ ਦਿੱਤੇ ਜਾਣ ਤਲਬ ਕੀਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ